ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਲੱਗੇ ਹਾਂ ਤੁਹਾਨੂੰ ਕਬੂਤਰਾਂ ਦਾ ਖੁੱਡਾ ਦਿਖਾਉਣ। ਬਹੁਤ ਟਾਈਮ ਹੋ ਗਿਆ ਵਲੌਗ ਜਿਹੜਾ ਤੁਹਾਨੂੰ ਦਿਖਾਇਆ ਨਹੀਂ ਹੈ, ਤੇ ਸੋਚਿਆ ਸੀ ਇੱਕ ਦੋ ਦਿਨ ਦੇ ਵਿੱਚ ਵਲੌਗ ਤੁਹਾਨੂੰ ਪ੍ਰੋਪਰ ਜਿਹੜਾ ਦਿਖਾ ਦਵਾਂ। ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਹਰਲਾ ਹਿੱਸਾ ਇਹਦਾ। ਤੇ ਜਿਹੜਾ ਇਹ ਜੰਗਲਾ ਆ ਪੂਰਾ, ਵੈਸੇ ਕਹਿੰਦੇ ਪੰਛੀਆਂ ਨੂੰ ਜਿਹੜਾ ਕੈਦ ਨਹੀਂ ਕਰਨਾ ਚਾਹੀਦਾ, ਇਸ ਕਰਕੇ ਅਸੀਂ ਆਪਣੇ ਪੰਛੀ ਜਿਹੜੇ ਖੁੱਲੇ ਛੱਡਦੇ ਆ ਤੇ ਇਹ ਆਪਣੇ ਆਪ ਹੀ ਜੰਗਲੇ ਦੇ ਵਿੱਚ ਆ ਜਾਂਦੇ। ਜਦੋਂ ਇਹਨਾਂ ਨੇ ਉੱਡ ਕੇ ਖਾਣਾ ਖਾਣਾ ਹੁੰਦਾ, ਦਾਣਾ ਪਾਣੀ ਆਪਦਾ ਪੀਣਾ ਹੁੰਦਾ, ਫਿਰ ਇਹ ਆ ਜਾਂਦੇ ਆ। ਤੇ ਪ੍ਰੋਪਰ ਜਿਹੜੇ ਅਸੀਂ ਖੁੱਡੇ ਉਹ ਪ੍ਰੋਪਰ ਸਾਫ਼ ਵੀ ਕਰਦੇ ਆ, ਹਨਾ। ਤੇ ਬੱਚੇ ਦਿੰਦੇ ਆ ਬਹੁਤ ਸੋਹਣੇ ਸੋਹਣੇ ਨਿੱਕੇ ਨਿੱਕੇ ਜਿਹੇ। ਇੱਧਰ ਤੁਸੀਂ ਦੇਖ ਸਕਦੇ ਹੋ ਨਿੱਕੇ ਨਿੱਕੇ ਬੱਚੇ। ਆ ਦੇਖੋ ਨਿੱਕੇ ਜਿਹੇ ਬੱਚੇ ਆ, ਕਿਊਟੀ ਕਿਊਟੀ ਜਿਹੇ। ਆ ਦੇਖੋ ਇੱਧਰ ਦੋ ਬੱਚੇ ਇੱਧਰ ਦਿੱਤੇ ਹੋਏ, ਥੋੜੇ ਵੱਡੇ ਹੋ ਗਏ ਆ, ਠੀਕ ਹੈ। ਤੇ ਇਹ ਸਾਰੇ ਕਬੂਤਰ ਆ, ਉਹ ਕੁਛ ਕੁ ਜਿਹੜੇ ਉਹ ਆਂਡਿਆਂ ਦੇ ਉੱਪਰ ਬੈਠੇ ਹੋਏ ਕਬੂਤਰ ਆ। ਮਤਲਬ ਇਹਨਾਂ ਨਾਲ ਅਲੱਗ ਅਟੈਚਮੈਂਟ ਹੋ ਗਈ ਆ ਸਾਡੀ। ਜਦੋਂ ਤੱਕ ਮੈਂ ਉੱਪਰ ਆਵਾਂ ਨਾ, ਤਦ ਤੱਕ ਸ਼ਾਂਤੀ ਜਿਹੀ ਵਾਲਾ ਦਿਨ ਨਹੀਂ ਲੰਘਦਾ। ਮੇਰੇ ਸ਼ਾਂਤ। ਤੇ ਆਹ ਜਿਹੜਾ ਜੰਗਲਾ, ਇੱਥੇ ਆਪਾਂ ਇਹਦੇ ਵਿੱਚ ਪਾਣੀ ਪਾ ਲੈਣਾ, ਘੜੇ ਰੱਖੇ ਹੋਏ ਆ, ਇਹ ਪਾਣੀ ਪੀਂਦੇ ਰਹਿੰਦੇ ਆ। ਆਹ ਵਾਲੇ ਜੰਗਲੇ 'ਚ ਉੱਡਦੇ ਰਹਿੰਦੇ ਆ, ਹਵਾ ਪਾਣੀ ਲੈਂਦੇ ਰਹਿੰਦੇ, ਕ੍ਰਾਸ ਹੁੰਦਾ ਆ। ਫਿਰ ਇੱਕ ਖੁੱਡਾ ਸਾਡਾ ਆ ਵਾ, ਇਹ 'ਚ ਵੀ ਕਬੂਤਰ ਬੈਠੇ ਹੋਏ ਆ। ਕਈਆਂ ਨੇ ਅੰਡੇ ਦਿੱਤੇ ਹੋਣਗੇ, ਬੱਚੇ ਦਿੱਤੇ ਹੋਣਗੇ। ਤੇ ਬਹੁਤ ਸੋਹਣੇ ਕਬੂਤਰ ਆ, ਵਾਈਟ ਕਲਰ ਦੇ। ਮੈਨੂੰ ਹਰੇਕ ਵੈਰਾਈਟੀ ਹੈ, ਤੇ ਮੰਨ ਲਓ ਕਿ ਇਹਨਾਂ ਨੇ ਕਿਤੇ ਲੜਨਾ ਨਹੀਂ ਆਪਸ 'ਚ, ਪੂਰਾ ਮਤਲਬ ਰਹਿੰਦੇ ਆ ਸਹੀ ਤਰੀਕੇ ਨਾਲ। ਉਹ ਜਿਹੜਾ ਉਹ ਬੱਚਾ ਆ, ਉਹ ਕੁਛ ਕੁ ਦਿਨ ਦਾ ਬੱਚਾ ਵਾ ਜਿਹੜਾ ਬਲੈਕ ਵਾਲਾ ਆ, ਤੇ ਉਹ ਬਹੁਤ ਵੱਡਾ ਹੋ ਗਿਆ ਇੰਨੀ ਛੇਤੀ। ਉਹ ਜੇ ਉੱਡਦਾ ਨਹੀਂ ਆ, ਉਹ ਤੁਰਦਾ, ਉੱਡਦਾ ਨਹੀਂ ਆ ਅਜੇ। ਜਦੋਂ ਵੀ ਆਪਾਂ ਕੋਈ ਪੰਛੀ ਰੱਖਦੇ, ਉਹਨਾਂ ਦੀ ਆਪਾਂ ਨੂੰ ਦੇਖਭਾਲ ਵੀ ਪ੍ਰੋਪਰ ਕਰਨੀ ਪੈਂਦੀ ਆ, ਤੇ ਇਹਨਾਂ ਨੂੰ ਦੋ ਟਾਈਮ ਦਾਣਾ ਪਾਣੀ ਪਾਉਣਾ ਪੈਂਦਾ ਆ। ਐਦਾਂ ਖੁੱਲੇ ਵੀ ਛੱਡ ਦੋ, ਕੋਈ ਚੱਕਰ ਨਹੀਂ, ਆਰਾਮ ਨਾਲ ਉੱਡਦੇ ਆ, ਦੂਰ ਦੂਰ ਤੱਕ ਜਾਂਦੇ ਆ, ਫਿਰ ਵਾਪਸ ਆ ਜਾਂਦੇ। ਕਈ ਤੇ ਮਾਰਨਿੰਗ ਸਵੇਰ ਤੋਂ ਲੈ ਕੇ ਜਾਂਦੇ ਆ, ਸ਼ਾਮ ਨੂੰ ਸੱਤ ਅੱਠ ਵਜੇ ਵਾਪਸ ਆਉਂਦੇ ਆ। ਤੇ ਵਧੀਆ ਹੈ, ਮੈਂ ਫੜਦੀ ਵੀ ਹੁੰਦੀ ਹਾਂ ਜੇ ਫੜੇ ਜਾਂਦੇ ਕਬੂਤਰ। ਇਹਨਾਂ ਨੂੰ ਅਸੀਂ ਰੰਗ ਕੀਤਾ ਸੀ, ਰੰਗ ਕੀਤੇ ਵਾਲੀ ਵੀਡੀਓ ਮੈਂ ਤੁਹਾਨੂੰ ਸ਼ੇਅਰ ਕਰੂੰਗੀ ਨਾਲ ਇਹਦੇ। ਰੰਗ ਤਾਂ ਕੀਤਾ ਸੀ, ਡੈਡੀ ਕਹਿੰਦੇ ਸੀ ਕਿ ਇਹਨਾਂ ਨੂੰ ਹੁਣ ਤਾਂ ਰੰਗ ਕਾਫੀ ਫੇਡ ਹੋ ਗਿਆ, ਬਟ ਬਲੂ ਰੰਗ, ਪਿੰਕ ਰੰਗ ਕੁਛ ਕੁਛ ਦਿਖਣ ਡਿਆ ਇਹਨਾਂ ਦਾ। ਤੇ ਡੈਡੀ ਕਹਿੰਦੇ ਸੀ ਕਿ ਕਬੂਤਰਾਂ ਨੂੰ ਰੰਗ ਕਰਨ ਦਾ ਮਤਲਬ ਇਹ ਹੈ ਕਿ ਸਾਡੇ ਕਬੂਤਰ ਸਾਨੂੰ ਪਹਿਚਾਣ ਹੋ ਜਾਂਦੀ ਕਿ ਆਪਣੇ ਹੀ ਆ ਕਬੂਤਰ। ਤਾਂ ਕਰਕੇ ਫਿਰ ਅਸੀਂ ਕਿਸੇ ਦਾ ਕਬੂਤਰ ਨਹੀਂ ਰੱਖੀਦਾ, ਅਸੀਂ ਆਪਦੇ ਕਬੂਤਰ ਹੀ ਰੱਖੀਦੇ।
ਤੇ ਕਬੂਤਰਾਂ ਨੂੰ ਪ੍ਰੋਪਰ ਦਾਣੇ ਪਾਤੇ ਆ ਤੇ ਕਬੂਤਰਾਂ ਨੇ ਹੁਣ ਦਾਣੇ ਚੁੰਗ ਲੈਣੇ ਆ ਤੇ ਦਾਣੇ ਚੁੰਗ ਕੇ ਕਬੂਤਰਾਂ ਨੇ ਬਾਅਦ ਵਿੱਚ ਰੈਸਟ ਦੇ ਉੱਤੇ ਹੋ ਜਾਣਾ। ਘੜਿਆਂ 'ਚੋਂ ਪਾਣੀ ਪੀਂਦੇ ਆ, ਘੜਿਆਂ 'ਚ ਪਾਣੀ ਪੀ ਪੀ ਕੇ ਫਿਰ ਇਹਨਾਂ ਨੇ ਦਾਣੇ ਖਾ ਖਾ ਕੇ ਬੈਠ ਜਾਣਾ ਹੁੰਦਾ। ਤੇ ਘੜੇ ਆ ਜਿਨ੍ਹਾਂ ਥਾਣੀ ਇਹਨਾਂ ਨੇ ਪਾਣੀ ਪੀਣਾ ਆ, ਪਾਣੀ ਪਾ ਦਈਦਾ ਆ ਘੜਿਆਂ ਦੇ ਵਿੱਚ ਤੇ ਫੁੱਲ ਭਰ ਦਈਦੇ ਆ ਘੜੇ ਤੇ ਫਿਰ ਇਦਾਂ ਇਹ ਪਾਣੀ ਜਿਹੜਾ ਉਹ ਪੀਂਦੇ ਰਹਿੰਦੇ ਆ। ਤੇ ਇਸ ਤੋਂ ਬਾਅਦ ਅਸੀਂ, ਮੈਂ ਤੇ ਡੈਡੀ ਆਏ ਸੀ ਉੱਪਰ ਛੱਤ ਦੇ ਉੱਪਰ ਤੇ ਡੈਡੀ ਅੱਜ ਲੱਗੇ ਆ ਕਬੂਤਰਾਂ ਨੂੰ ਰੰਗ ਕਰਨ, ਕਿਉਂਕਿ ਇਹਨਾਂ ਦਾ ਜਿਹੜਾ ਰੰਗ ਆ ਉਹ ਹੋ ਗਿਆ ਸੀ ਫੇਟ। ਤੇ ਰੰਗ ਕਰਨ ਦਾ ਰੀਜ਼ਨ ਇਹ ਆ ਕਿ ਸਿਰਫ ਆਪਣੇ ਜਿਹੜੇ ਕਬੂਤਰ ਦੀ ਜਿਹੜੀ ਆ ਉਹ ਪਹਿਚਾਣ ਰਹਿ ਜਾਂਦੀ ਆ, ਤੇ ਜੇ ਕਿਸੇ ਦੂਸਰੇ ਦਾ ਕਬੂਤਰ ਆਵੇ ਤੇ ਉਹ ਫਿਰ ਖੁੱਡੇ ਵਿੱਚ ਆਪਾਂ ਨਹੀਂ ਵਾੜਦੇ ਤੇ ਉਹ ਫਿਰ ਆਪਣੇ ਘਰੇ ਵਾਪਸ ਚੱਲ ਜਾਂਦਾ ਆ। ਤੇ ਆਪਣੇ ਕਬੂਤਰਾਂ ਦੀ ਪਹਿਚਾਣ ਹੁੰਦੀ ਆ, ਆਪਾਂ ਉਹਨਾਂ ਨੂੰ ਰੰਗ ਇਸ ਕਰਕੇ ਕਰ ਦਿੰਦੇ ਆ।
ਆਪਾਂ ਸਿਰਫ ਨਿਸ਼ਾਨੀ ਲਾਉਣੀ ਆ, ਆਪਣੇ ਕਬੂਤਰਾਂ ਦਾ ਪਤਾ ਲੱਗ ਜਾਵੇ ਆਪਣੇ। ਰੰਗ ਉੱਡਦਾ ਲੱਗਦਾ ਮੈਨੂੰ ਇਦਾਂ ਨਾ।
ਵਿੱਚ ਰੰਗ ਅਲੱਗ ਦਿਖਦਾ ਪਿਆ, ਇੱਥੇ ਰੰਗ ਅਲੱਗ ਦਿਖਦਾ।
ਜ਼ਿਆਦਾ ਉੱਡਦਾ ਹੈ।
ਹਾਂ ਹਾਂ, ਵਿਚਾਰਾ ਵਿੱਠਾਂ ਨਾਲ ਤਾਂ ਪੂਛਾਂ ਭਰੀਆਂ ਪਈਆਂ ਉਹਨੇ।
ਉਹ ਫਿਰ ਨਹਾਤੇ ਨਹੀਂ ਨਾ। ਰੰਗ ਨਾ ਮੈਨੂੰ ਇਦਾਂ ਲੱਗਦਾ ਜਿੱਦਾਂ ਉੱਡਦਾ, ਵਿੱਚ ਕੈਮੀਕਲ ਪਿਆ ਨਾ ਇਹਦਾ ਰੰਗ।
ਆਹ ਦੇਖੋ, ਬਰਾਊਨ ਪਰਪਲ ਹੋ ਗਿਆ ਕਲਰ ਉਹਦਾ ਪਿੰਕ ਤੋਂ।
ਇਹ ਹੋ ਜਾਣਾ ਵੀ ਬਦਲ ਜਾਣਾ ਰੰਗ।
ਦੂਜੇ ਉਹ ਚਲੇ ਗਏ, ਇੱਕ ਉੱਧਰ ਇੱਕ ਉੱਧਰ, ਤਿੰਨਾਂ ਨੂੰ ਲੱਗ ਗਿਆ। ਮੈਂ ਬਹੁਤੇ ਜਣਿਆਂ ਨੂੰ ਮਤਲਬ ਸੁਣਿਆ ਇਦਾਂ ਕਹਿੰਦੇ ਕਿ ਕਬੂਤਰ ਰੱਖੇ ਆ, ਉਹ ਫਲਾਣੇ ਨੇ ਕਬੂਤਰ ਰੱਖੇ, ਲੈ ਕਬੂਤਰਾਂ ਦਾ ਕੀ ਆ, ਵਿੱਠਾਂ ਦਾ ਘਰ ਆ, ਕਬੂਤਰ ਐਵੇਂ ਹੀ ਬਿੱਠਾਂ ਮਾਰਦੇ ਰਹਿੰਦੇ ਆ, ਖੰਭ ਖਿੱਲਰਦੇ ਰਹਿੰਦੇ ਆ। ਵਾਕਈ ਇਹ ਤਾਂ ਚੀਜ਼ ਹੈਗੀ ਆ ਕਿ ਜੇ ਆਪਾਂ ਕਬੂਤਰ ਰੱਖਣੇ ਆ, ਕੋਈ ਵੀ ਪੰਛੀ, ਕੋਈ ਵੀ ਜਾਨਵਰ ਆਪਾਂ ਪਾਲਦੇ ਆ, ਰੱਖਦੇ ਆ, ਤਾਂ ਉਹ ਸ਼ੌਂਕ ਤੋਂ ਬਿਨਾਂ ਤੇ ਨਹੀਂ ਰੱਖ ਸਕਦੇ, ਕਿਉਂਕਿ ਕਬੂਤਰ ਦੀਆਂ ਵਿੱਠਾਂ ਦੀ ਜਿਹੜੀ ਸਮੈਲ ਆਉਂਦੀ ਆ ਤੇ ਜਿਹੜੀਆਂ ਉਹਨਾਂ ਨੂੰ ਸਾਫ਼ ਕਰਨਾ ਬਾਰ-ਬਾਰ ਖੁੱਡਿਆਂ ਨੂੰ, ਉਹ ਉਹੀ ਬੰਦਾ ਕਰ ਸਕਦਾ ਆ ਜਿਹੜਾ ਬੰਦਾ ਸ਼ੌਂਕ ਰੱਖਦਾ ਕਬੂਤਰ ਪਾਲਣ ਦਾ ਜਾਂ ਕੋਈ ਵੀ ਪੰਛੀ, ਕੋਈ ਵੀ ਜਾਨਵਰ ਪਾਲਣ ਦਾ। ਸ਼ੌਂਕ ਤੋਂ ਬਿਨਾਂ ਆਪਾਂ ਪੰਛੀਆਂ ਨੂੰ ਨਹੀਂ ਪਾਲ ਸਕਦੇ। ਹੁਣ ਉਹਦਾ ਵੀ ਕੋਈ ਫਾਇਦਾ ਨਹੀਂ ਆਪਾਂ ਪੰਛੀ ਰੱਖੇ ਆ ਤੇ ਪੰਛੀਆਂ ਨੂੰ ਦਾਣਾ ਨਾ ਪਾਓ, ਪਾਣੀ ਨਾ ਪਾਓ। ਇਹਨਾਂ ਨੂੰ ਤਾਂ ਪ੍ਰੋਪਰ ਇੱਕ ਬੰਦਾ ਚਾਹੀਦਾ ਆ ਦਾਣਾ ਪਾਉਣ ਲਈ, ਪਾਣੀ ਪਾਉਣ ਦੇ ਲਈ, ਉਹਨਾਂ ਨੂੰ ਕਦੋਂ ਖੁੱਲ੍ਹੇ ਛੱਡਣਾ ਆ, ਕਦੋਂ ਇਹਨਾਂ ਨੂੰ ਖੁੱਡਿਆਂ ਦੇ ਵਿੱਚ ਲੈ ਕੇ ਆਉਣਾ, ਉਹ ਸਭ ਚੀਜ਼ਾਂ ਦੇ ਲਈ ਇਹਨਾਂ ਨੂੰ ਮਤਲਬ ਪ੍ਰੋਪਰ ਇਹਨਾਂ ਦੀ ਇੱਕ ਟੇਕ ਕੇਅਰ ਚਾਹੀਦੀ ਆ। ਤੇ ਇਹ ਜਦੋਂ ਆਪਾਂ ਪਾਲਣੇ ਸ਼ੁਰੂ ਕਰ ਦਿੰਦੇ ਤਾਂ ਇਹ ਵੀ ਆਪਣੀ ਇੱਕ ਫੈਮਿਲੀ ਮੈਂਬਰ ਹੀ ਬਣ ਜਾਂਦੇ ਆ, ਕਿਉਂਕਿ ਇਹ ਆਪਣੀ ਹਰ ਇੱਕ ਗੱਲ ਨੂੰ ਸਮਝਦੇ ਆ। ਜਿੱਦਾਂ ਆਪਾਂ ਇਹਨਾਂ ਨੂੰ ਕਿਸ ਭਾਸ਼ਾ ਦੇ ਵਿੱਚ ਅੰਦਰ ਖੁੱਡੇ 'ਚ ਐਂਟਰ ਕਰਨ ਨੂੰ ਕਹਿਣਾ ਆ ਤੇ ਉਸੇ ਤਰ੍ਹਾਂ ਇਹਨਾਂ ਨੇ ਐਂਟਰ ਹੋ ਜਾਣਾ ਜਦੋਂ ਇਹਨਾਂ ਨੂੰ ਖੁੱਡੇ ਖੁੱਡੇ ਕਰਕੇ ਕਹਿਣਾ। ਤੇ ਜਦੋਂ ਇਹਨਾਂ ਨੂੰ ਪਾਣੀ ਦਾ ਕਹਿਣਾ ਤੇ ਜਿੱਦਾਂ ਹੀ ਘੜੇ 'ਚ ਪਾਣੀ ਪਾਇਆ, ਇੱਦਾਂ ਹੀ ਇਹਨਾਂ ਨੇ ਘੜਿਆਂ ਵੱਲ ਨੂੰ ਜਾਣਾ ਆ। ਦਾਣਾ ਪਾਇਆ, ਇੱਦਾਂ ਹੀ ਇਹਨਾਂ ਨੇ ਦਾਣੇ ਵੱਲ ਨੂੰ ਜਾਣਾ। ਤੇ ਜਦੋਂ ਇਹਨਾਂ ਨੂੰ ਪਤਾ ਹੈ ਕਿ ਸਾਡਾ ਹੁਣ ਅੰਦਰ ਖੁੱਡੇ 'ਚ ਜਾਣ ਦਾ ਟਾਈਮ ਆ, ਤਾਂ ਉਸ ਟਾਈਮ ਇਹਨਾਂ ਨੇ ਮਤਲਬ ਸਾਰਿਆਂ ਨੇ ਆਪਣੇ ਆਪਣੇ ਉਹ ਡਾਣ ਭਰ ਕੇ ਇੱਥੇ ਵਾਪਸ ਆ ਜਾਣਾ ਆ। ਤੇ ਤਾਂ ਬਹੁਤ ਸੋਹਣੇ ਲੱਗਦੇ ਆ ਪੰਛੀ ਮੈਨੂੰ ਵੀ। ਮੇਰਾ ਤਾਂ ਖੁਦ ਹੁਣ ਇਹਨਾਂ ਨਾਲ ਬਹੁਤ ਅਟੈਚਮੈਂਟ ਹੋ ਗਿਆ ਜਦੋਂ ਦਾ ਮੈਂ ਮਤਲਬ ਆਫਟਰ ਮੈਰਿਜ ਇਹਨਾਂ ਦੇ ਨਾਲ ਰਹਿਣਾ ਸ਼ੁਰੂ ਕੀਤਾ, ਇਹਨਾਂ ਨੂੰ ਦਾਣਾ ਪਾਣੀ ਪਾਉਣਾ ਸ਼ੁਰੂ ਕੀਤਾ, ਤੇ ਇੱਕ ਅਲੱਗ ਹੀ ਅਟੈਚਮੈਂਟ ਆ। ਮੈਂ ਤਾਂ ਗਿਣਦੀ ਰਹਿੰਦੀ ਆ ਕਿ ਕਿੰਨੇ ਆਂਡੇ ਹੋ ਗਏ ਆ, ਕਿੰਨਿਆਂ 'ਚੋਂ ਬੱਚੇ ਨਿਕਲ ਗਏ ਆ, ਕਿਹੜੇ ਨਵੇਂ ਮੈਂਬਰ ਆਏ ਆ। ਮਤਲਬ ਇੱਕ ਪਿਆਰ ਜਿਹਾ ਹੋ ਜਾਂਦਾ, ਅਟੈਚਮੈਂਟ ਹੋ ਜਾਂਦੀ ਆ। ਤੇ ਕਬੂਤਰ ਤੇ ਕੋਈ ਵੀ ਪੰਛੀ ਲਾ ਲਓ ਰੱਖਣਾ ਸ਼ੌਂਕ ਤੋਂ ਬਿਨਾਂ ਨਹੀਂ ਆਪਾਂ ਰੱਖ ਸਕਦੇ।
ਉਹ ਹੀ ਕਹਿੰਦੀ ਆ ਬਸ। ਚਿੱਟਿਆਂ ਤੇ ਬਾਹਲਾ ਚੜ੍ਹਦਾ ਰੰਗ।
ਬੂਟ ਲੈਣ ਦੇ।
ਮੈਂ
ਤੇ ਕਬੂਤਰਾਂ ਨੂੰ ਰੰਗ ਲਾਉਣ ਤੋਂ ਬਾਅਦ ਅਸੀਂ ਕਬੂਤਰਾਂ ਨੂੰ ਜਿਹੜਾ ਬਾਹਰ ਹੀ ਛੱਡੀ ਜਾ ਰਹੇ ਸੀ ਕਿ ਤਾਂ ਕਿ ਕਬੂਤਰਾਂ ਦਾ ਜਿਹੜਾ ਰੰਗ ਆ ਉਹ ਪ੍ਰੋਪਰ ਸੁੱਕ ਜਾਵੇ ਤੇ ਉਹ ਗਿੱਲਾ ਗਿੱਲਾ ਰੰਗ ਜਿਹੜਾ ਉਤਰੇ ਨਾ ਤੇ ਹਵਾ ਦੇ ਨਾਲ ਰੰਗ ਸੁੱਕ ਜਾਵੇ। ਇੱਥੇ ਤੁਸੀਂ ਦੇਖ ਸਕਦੇ ਹੋ ਸਾਡਾ ਜਿਹੜਾ ਕਾਲਾ ਕਬੂਤਰ ਕਿੰਨਾ ਸੋਹਣਾ ਕਬੂਤਰ ਆ। ਦੇਖ ਲਓ, ਅਲੱਗ-ਅਲੱਗ ਪੰਛੀ ਪਰ ਕੋਈ ਭੇਦਭਾਵ ਨਹੀਂ ਆ, ਸਾਰੇ ਇੱਕ ਦੂਜੇ ਦੇ ਨਾਲ ਰਹਿੰਦੇ ਇਕੱਠੇ ਤੇ ਕਿੰਨਾ ਇਹਨਾਂ 'ਚ ਪਿਆਰ ਆ, ਮਤਲਬ ਦੇਖਣ ਨੂੰ ਮਿਲਦਾ। ਇਕੱਠੇ ਦਾਣਾ ਖਾਂਦੇ ਆ, ਇਕੱਠੇ ਪਾਣੀ ਪੀਂਦੇ ਆ, ਇਕੱਠੇ ਉੱਡਦੇ ਆ, ਫਿਰ ਇਕੱਠੇ ਵਾਪਸ ਘਰ ਆਉਂਦੇ ਆ। ਤੇ ਪੰਛੀ ਬੜੇ ਸਿਆਣੇ ਹੁੰਦੇ ਆ ਜੇ ਆਪਾਂ ਇਹਨਾਂ ਦੀ ਕਦਰ ਕਰੀਏ ਤਾਂ। ਤੇ ਮੇਰਾ ਕਬੂਤਰਾਂ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਕਿੱਦਾਂ ਦੇ ਲੱਗੇ ਮੇਰੇ ਨਵੇਂ ਮੈਂਬਰ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੁਛ ਹੋਰ ਜੋ ਤੁਸੀਂ ਚਾਹੁੰਦੇ ਹੋ ਕਿ ਮੈਂ ਉਸ ਬਾਰੇ ਬਣਾਵਾਂ ਤੇ ਮੈਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਨੂੰ ਦੱਸਿਓ ਕਿ ਅਸੀਂ ਇਹ ਜਿੰਨੀ ਕੁ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਕਿੰਨੀ ਕੁ ਪਸੰਦ ਆਉਂਦੀ ਹੈ। ਪਲੀਜ਼ ਕਮੈਂਟ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਉਸ ਚੀਜ਼ ਨੂੰ ਜ਼ਰੂਰ ਦੱਸਿਓ। Thank you so much. ਮਿਲਦੇ ਹਾਂ ਨਵੇਂ ਵਲੌਗ 'ਚ ਬਹੁਤ ਜਲਦੀ।